2012 ਦੇ ਵਿੱਚ ਜਿਹੜਾ ਇੱਕ ASI ਕਤਲकांਡ ਹੋਇਆ ਸੀ ਛੇਹਰਟਾ ਚੌਂਕ ਦੇ ਵਿੱਚ, ਜਿਸ ਦੇ ਵਿੱਚ ਰਣਜੀਤ ਸਿੰਘ ਰਾਣਾ ਜਿਹੜਾ ਮੁੱਖ ਦੋਸ਼ੀ ਸੀ, ਉਸ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਸੀ, ਪਰ ਇਸ ਵਕਤ ਪੈਰੋਲ ਤੇ ਜਿਹੜਾ ਆਇਆ ਹੋਇਆ ਸੀ, ਛੁੱਟੀ ਜਿਹੜਾ ਆਇਆ ਹੋਇਆ ਸੀ ਜੇਲ੍ਹ ਚੋਂ।
12 ਵਜੇ ਮੈਂ ਦਰਵਾਜ਼ਾ ਖੋਲ੍ਹਿਆ, ਨਾਲ ਹੀ ਕੋਈ ਤਿੰਨ ਮੁੰਡੇ ਆਏ ਆ ਮੋਟਰਸਾਈਕਲ ਤੇ, ਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ। ਮੈਂ ਬੈਕ ਕਰਾਉਣੀ ਹਾਂ ਗੱਡੀ, ਉਹ ਮੁੰਡੇ ਖਲੋਤੇ ਇਹਨਾਂ ਲਾਗੇ, ਤਿੰਨ ਜਣੇ ਸੀਗੇ, ਉਹ ਸਰਦਾਰ ਹੀ, ਉਹਨਾਂ ਕੋਲ ਵੈਪਨ ਸੀਗੇ। ਉਹਨਾਂ ਨੇ ਖਲੋਤਿਆਂ ਨੇ ਉਹਨਾਂ ਨੇ ਫਾਇਰ, ਦੋਵਾਂ ਗੰਨਾਂ ਤੋਂ ਫਾਇਰ ਕੀਤੇ। ਜੀ ਵੈਸੇ ਲੜਾਈ ਹੋਈ ਸੀਗੀ ਜੇਲ੍ਹ ਦੇ ਵਿੱਚ ਇਹਨਾਂ ਦੀ ਉਹਦੇ ਨਾਲ, ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਮੈਨੂੰ ਜੱਗੂ ਤੋਂ ਖਤਰਾ, ਮੈਨੂੰ ਜੱਗੂ ਤੋਂ ਖਤਰਾ ਹੈ। ਇਹ 14 ਦਿਨਾਂ ਦੀ ਪੈਰੋਲ ਸੀਗੀ, ਉਹਨੂੰ ਫਤਾਹਪੁਰ ਜੇਲ੍ਹ 'ਚ ਬੰਦ ਸੀ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਪਣ। ਇਸ ਵਕਤ ਤਕਰੀਬਨ 2 ਵਜੇ ਦਾ ਸਮਾਂ ਔਰ 12 ਵਜੇ ਦੇ ਕਰੀਬ ਤਕਰੀਬਨ 2 ਘੰਟੇ ਪਹਿਲਾਂ ਇੱਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਧਰਮੇ ਨਾਮ ਦੇ, ਧਰਮਜੀਤ ਸਿੰਘ ਨਾਮ ਦੇ ਵਿਅਕਤੀ ਨੂੰ ਜਿਹੜੀਆਂ ਕੁਝ ਅਗਿਆਤ ਨੌਜਵਾਨਾਂ ਦੇ ਵੱਲੋਂ ਗੋਲੀਆਂ ਜਿਹੜੀਆਂ ਉਹ ਮਾਰੀਆਂ ਗਈਆਂ ਨੇ। ਤਸਵੀਰਾਂ ਜਿਹੜੀਆਂ ਉਸ ਦੇ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੋਈ ਹੈ ਔਰ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਜਿਹੜੀ ਹੈ ਫਿਲਹਾਲ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਧਰਮਜੀਤ ਸਿੰਘ ਜਿਹੜਾ ਸੀਗਾ ਉਸ ਨੂੰ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਨੇ। ਔਰ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਤਕਰੀਬਨ ਅੱਜ ਤੋਂ 2012 ਦੇ ਵਿੱਚ ਜਿਹੜਾ ਇੱਕ ASI ਕਤਲकांਡ ਹੋਇਆ ਸੀ ਛੇਹਰਟਾ ਚੌਂਕ ਦੇ ਵਿੱਚ, ਜਿਸ ਦੇ ਵਿੱਚ ਰਣਜੀਤ ਸਿੰਘ ਰਾਣਾ ਜਿਹੜਾ ਮੁੱਖ ਦੋਸ਼ੀ ਸੀ, ਉਸ ਦੇ ਨਾਲ ਇਹ ਧਰਮਜੀਤ ਸਿੰਘ ਵੀ ਜਿਹੜਾ ਜੇਲ੍ਹ ਦੇ ਵਿੱਚ ਬੰਦ ਸੀ, ਪਰ ਇਸ ਵਕਤ ਪੈਰੋਲ ਤੇ ਜਿਹੜਾ ਆਇਆ ਹੋਇਆ ਸੀ, ਛੁੱਟੀ ਜਿਹੜਾ ਆਇਆ ਹੋਇਆ ਸੀ ਜੇਲ੍ਹ ਚੋਂ ਔਰ ਲਗਾਤਾਰ ਉਸ ਦੀ ਰੈਕੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਇਹਨਾਂ ਨੂੰ ਜੇ ਅੱਜ ਦੀ ਗੱਲ ਕਰੀਏ ਤਾਂ ਦੋ ਦੇ ਕਰੀਬ ਨੌਜਵਾਨ ਜਿਹੜੇ ਆ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜੀਆਂ ਉਸਦੇ ਗੋਲੀਆਂ ਜਿਹੜੀਆਂ ਮਾਰ ਦਿੱਤੀਆਂ ਜਾਂਦੀਆਂ। ਰੈਕੀ ਜਿਹੜੀ ਆ ਪਹਿਲਾਂ ਹੀ ਕੀਤੀ ਜਾ ਰਹੀ ਸੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਉਸਦੇ ਘਰ ਦੀਆਂ ਤਸਵੀਰਾਂ, ਉਸਦੇ ਬਾਹਰ ਦੀਆਂ, ਘਰ ਦੇ ਬਾਹਰ ਦੀਆਂ ਤਸਵੀਰਾਂ ਨੇ। ਔਰ ਇਸ ਵਕਤ ਜੇਕਰ ਗੱਲ ਕਰੀਏ ਤਾਂ ਧਰਮਜੀਤ ਆਪਣੀ ਗੱਡੀ ਤੇ ਜਿਹੜਾ ਸਵਾਰ ਸੀ, ਜਦੋਂ ਉਸ ਨੂੰ ਪਤਾ ਲੱਗਾ ਕਿ ਕੁਝ ਨੌਜਵਾਨ ਜਿਹੜੇ ਉਸ ਦਾ ਪਿੱਛਾ ਕਰ ਰਹੇ ਕਰਕੇ ਹੋਏ ਅੱਗੇ ਜਿਹੜੇ ਆ ਰਹੇ ਆ, ਤੇ ਇਸੇ ਦੌਰਾਨ ਹੀ ਆਹ ਜਿਹੜੀ ਗੱਡੀ ਤਸਵੀਰ ਤੁਸੀਂ ਦੇਖ ਰਹੇ ਹੋ, ਉਸ ਨੂੰ ਪਤਾ ਲੱਗਦਾ, ਆਪਣੇ ਘਰ ਦੇ ਬਾਹਰ ਪਹੁੰਚਦਾ ਤਾਂ ਗੱਡੀ ਬੈਗ ਹੀ ਜਿਹੜੀ ਆ ਉਸ ਦੇ ਵੱਲੋਂ ਭਜਾਈ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਘੇਰ ਕੇ ਉਸ ਨੂੰ ਇੱਥੇ ਇਸ ਜਗ੍ਹਾ ਤੇ ਗੋਲੀਆਂ ਜਿਹੜੀਆਂ ਉਹ ਮਾਰ ਦਿੱਤੀਆਂ ਜਾਂਦੀਆਂ। ਤਕਰੀਬਨ 6 ਤੋਂ 7 ਰੌਂਦ ਗੋਲੀਆਂ ਜਿਹੜੀਆਂ ਨੇ ਇਸ ਵਕਤ ਚੱਲੀਆਂ ਨੇ। ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਫਿਲਹਾਲ ਕੀਤੀ ਜਾ ਰਹੀ ਹੈ। ਔਰ ਦੂਸਰੇ ਪਾਸੇ ਡੈਮੇਜ ਹੋਈ ਗੱਡੀ ਦੀਆਂ ਤਸਵੀਰਾਂ ਨੇ, ਜਿਹੜੀ ਗੱਡੀ ਇਸ ਦੇ ਪਿੱਛੇ ਜਿਹੜੀ ਲੱਗੀ ਹੋਈ ਸੀ, ਜਦੋਂ ਇੰਨੀ ਤੇਜ਼ ਜਿਹੜੀ ਬੈਕ ਗੱਡੀ ਉਸ ਦੇ ਵੱਲੋਂ ਚਲਾਈ ਗਈ ਕਿ ਇਸ ਗੱਡੀ ਨੂੰ ਘਸੀਟ ਕੇ ਜਿਹੜਾ ਨਾਲ ਉਹ ਲੈ ਆਇਆ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਗੱਡੀ ਜਿਹੜੀ ਹੈ ਉਹ ਧਰਮਜੀਤ ਸਿੰਘ ਵੱਲੋਂ ਬੈਕ ਜਿਹੜੀ ਆ ਭਜਾਈ ਗਈ ਹੋਵੇਗੀ। ਪਹਿਲਾਂ ਇੱਥੇ ਜਿਹੜੀਆਂ ਉਹ ਗੋਲੀਆਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਉਹ ਆਪਣੇ ਘਰ ਦੇ ਵੱਲ ਨੂੰ ਭੱਜਦਾ ਹੈ ਤਾਂ ਫਿਰ ਜਿਹੜੀ ਆ ਮੌਤ ਜਿਹੜੀ ਆ ਹੋ ਜਾਂਦੀ ਹੈ। ਔਰ ਤਕਰੀਬਨ ਜੇਕਰ ਗੱਲ ਕਰੀਏ ਤਾਂ ਰਣਜੀਤ ਸਿੰਘ ਰਾਣਾ ਏਐਸਆਈ ਕਤਲਕਾਂਡ 1 2012 ਦੇ ਕਰੀਬ ਜਿਹੜਾ ਉਹ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੇ ਵਿੱਚ ਵਾਪਰਿਆ ਸੀ, ਜਿਸ ਦੇ ਵਿੱਚ ਇੱਕ ਏਐਸਆਈ ਰਣਜੀਤ ਸਿੰਘ ਰਾਣਾ ਦੇ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸੇ ਕੇਸ ਦੇ ਵਿੱਚ ਰਣਜੀਤ ਸਿੰਘ ਰਾਣੇ ਦੇ ਨਾਲ ਇਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਪੈਰੋਲ ਤੇ ਇਸ ਵਕਤ ਜਿਹੜਾ ਉਹ ਆਇਆ ਹੋਇਆ ਸੀ। ਔਰ ਪ੍ਰਾਪਤ ਹੋਈ ਜਾਣਕਾਰੀ ਦੇ ਮੁਤਾਬਕ ਇਸ ਦੀ ਰੈਕੀ ਜਿਹੜੀ ਆ ਕੁਝ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਕੀਤੀ ਜਾ ਰਹੀ ਸੀ। ਜਦੋਂ ਜਿਹੜਾ ਧਰਮਜੀਤ ਸਿੰਘ ਰਾਤ ਤਕਰੀਬਨ 12 12:30 ਵਜੇ ਆਪਣੇ ਘਰ ਪਹੁੰਚਦਾ ਹੈ ਤਾਂ ਫਿਰ ਉਸ ਤੇ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ। ਫਿਲਹਾਲ ਪੁਲਿਸ ਜਿਹੜੀ ਹੈ ਉਹ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦੇ ਮੈਂਬਰਾਂ ਦੇ ਕੋਲੋਂ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। 6 ਤੋਂ 7 ਰੌਂਦ ਜਿਹੜੀ ਹੈ ਉਹ ਗੋਲੀਆਂ ਜਿਹੜੀਆਂ ਫਿਲਹਾਲ ਚਲਾਈਆਂ ਗਈਆਂ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਫਿਲਹਾਲ ਕੀਤੀ ਜਾ ਰਹੀ ਹੈ। ਔਰ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਰਣਜੀਤ ਸਿੰਘ ਰਾਣਾ ਦੇ ਵੱਲੋਂ 2012 ਦੇ ਵਿੱਚ ਛੇਹਰਟਾ ਚੌਂਕ ਦੇ ਵਿੱਚ ਜਿਹੜਾ ਉਹ ਕਤਲ ਕੀਤਾ ਜਾਂਦਾ, ਇੱਕ ਏਐਸਆਈ ਦਾ ਕਤਲ ਕੀਤਾ, ਜਿਸ ਦੇ ਵਿੱਚ ਇਹ ਧਰਮਜੀਤ ਸਿੰਘ ਵੀ ਉਸ ਦੇ ਨਾਲ ਹੀ ਜੇਲ੍ਹ ਦੇ ਵਿੱਚ ਬੰਦ ਸੀ, ਪਰ ਫਿਲਹਾਲ ਇਸ ਵਕਤ ਪੈਰੋਲ ਤੇ ਆਇਆ ਹੋਇਆ ਸੀ ਔਰ ਲਗਾਤਾਰ ਜਿਹੜੀ ਉਸ ਦੀ ਰੈਕੀ ਕੀਤੀ ਜਾ ਰਹੀ ਸੀ। ਔਰ ਰੈਕੀ ਤੋਂ ਬਾਅਦ ਜਿਹੜਾ ਰਾਤ ਕੁਝ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਵੱਲੋਂ ਗੋਲੀਆਂ ਜਿਹੜੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਔਰ ਇਸ ਗੋਲਾਬਾਰੀ ਦੇ ਦੌਰਾਨ ਜਿਹੜੀ ਹੈ ਮੌਤ ਜਿਹੜੀ ਹੈ ਹੋ ਜਾਂਦੀ ਹੈ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਇਸ ਵਕਤ ਜਿਹੜੀ ਆ ਉਹ ਪੁਲਿਸ ਮੌਕੇ ਤੇ ਪਹੁੰਚੀ ਹੋਈ, ਪੁਲਿਸ ਵੱਲੋਂ ਜਾਂਚ ਜਿਹੜੀ ਆ ਮਾਮਲੇ ਦੀ ਕੀਤੀ ਜਾ ਰਹੀ ਹੈ। ਰਾਊਂਡ ਤੁਸੀਂ ਦੇਖ ਰਹੇ ਹੋ, ਜਿਹੜੇ ਰਾਊਂਡ ਕੀਤੇ ਹੋਏ ਉਸ ਦੇ ਵਿੱਚ 3 ਤੋਂ 4 ਤੋਂ 5 ਖੋਲ ਜਿਹੜੇ ਗੋਲੀਆਂ ਦੇ ਪਏ ਹੋਏ ਨੇ। ਗੋਲੀਆਂ ਜਿਹੜੀਆਂ ਨੇ ਉਹ ਧਰਮਜੀਤ ਸਿੰਘ ਰਾਣੇ ਦੇ, ਧਰਮਜੀਤ ਸਿੰਘ ਦੇ ਮਾਰੀਆਂ, ਧਰਮਜੀਤ ਸਿੰਘ ਧਰਮੇ ਦੇ ਮਾਰੀਆਂ ਗਈਆਂ ਨੇ। 7 ਰੌਂਦ ਗੋਲੀਆਂ ਜਿਹੜੀਆਂ ਉਹ ਰਾਊਂਡ ਕੀਤੀਆਂ ਗਈਆਂ ਨੇ, ਖੋਲ ਜਿਹੜੇ ਆ ਪਏ ਹੋਏ ਨੇ। ਔਰ ਇਸ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਪੁਲਿਸ ਦੇ ਸੀਨੀਅਰ ਅਫਸਰ ਜਿਹੜੇ ਅੰਦਰ ਉਸ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਜਿਹੜੇ ਕਲਮਬੰਦ ਕੀਤੇ ਜਾ ਰਹੇ ਆ। ਤਾਂ ਬਿਲਕੁਲ ਧਰਮਵੀਰ ਧਰਮਾ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ, ਉਹਨਾਂ ਦੀ ਵਾਈਫ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਹਾਂਜੀ ਭੈਣ ਜੀ, ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ, ਕਿੰਨੇ ਵਜੇ ਦਾ ਸਮਾਂ?
12 ਵਜੇ ਉਹ ਆਏ ਸੀਗੇ ਬਾਹਰ। 12 ਵਜੇ ਮੈਂ ਦਰਵਾਜ਼ਾ ਖੋਲ੍ਹਿਆ, ਨਾਲ ਹੀ ਕੋਈ ਤਿੰਨ ਮੁੰਡੇ ਆਏ ਆ ਮੋਟਰਸਾਈਕਲ 'ਤੇ, ਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ। ਮੈਂ ਬੈਕ ਕਰਾਉਣ ਹਾਂ ਗੱਡੀ, ਉਹ ਮੁੰਡੇ ਖਲੋਤੇ ਇਹਨਾਂ ਲਾਗੇ, ਤਿੰਨ ਜਾਣੇ ਸੀਗੇ। ਪਹਿਲਾਂ ਮੋਨਾ ਸੀਗੇ ਤੇ ਪਿਛਲੇ ਸ਼ਾਇਦ ਦੋ ਸਰਦਾਰ ਹੀ, ਉਹਨਾਂ ਕੋਲ ਵੈਪਨ ਸੀਗੇ। ਉਹਨਾਂ ਨੇ ਖਲੋਤਿਆਂ ਨੇ ਉਹਨਾਂ ਨੇ ਫਾਇਰ, ਦੋਵਾਂ ਗੰਨਾਂ ਤੋਂ ਫਾਇਰ ਕੀਤੇ। ਬਸ ਉਦੋਂ ਹੀ ਇਹ ਗੱਡੀ ਇੱਕਦਮ ਪਿੱਛੇ ਟੱਕ ਹੋਈ ਆ, ਟੱਕ ਹੁੰਦੀ ਹੁੰਦੀ ਪਿੱਛੇ ਤੱਕ ਚਲੇ ਗਈ ਗੱਡੀ। ਬਾਅਦ 'ਚ
ਕਿੰਨੇ ਸੀਗੇ ਮੁੰਡੇ ਜਿਹੜੇ ਜਿਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਉਹ ਤਿੰਨ ਜਾਣੇ ਸੀਗੇ।
ਤੇ ਪਤਾ ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਜੀ, ਦੋਵਾਂ ਗੰਨਾਂ ਤੋਂ ਚੱਲੀਆਂ, ਕਾਫੀ ਗੋਲੀਆਂ ਚਲਾਈਆਂ ਉਹਨਾਂ ਨੇ। ਮੈਂ ਰੌਂਦ ਨਹੀਂ ਗਿਣੇ ਕਿੰਨੇ ਕਿੰਨੇ ਨਹੀਂ, ਦੋਵਾਂ ਗੰਨਾਂ ਤੋਂ ਚਲਾਈ।
ਉਹਨਾਂ ਦੇ ਲੱਗੀਆਂ ਕਿੰਨੀਆਂ ਨੇ ਗੋਲੀਆਂ?
ਜੀ ਭਾਜੀ, ਮੈਨੂੰ ਪਤਾ ਨਹੀਂ ਜੇ ਕਿੰਨੀਆਂ ਲੱਗੀਆਂ ਗੋਲੀਆਂ। ਮੇਰੇ ਖਿਆਲ ਨਾਲ ਸ਼ਾਇਦ ਇੱਥੇ ਮੱਥੇ 'ਤੇ ਲੱਗੀਆਂ ਤੇ ਅੱਖ 'ਤੇ ਲੱਗੀ ਆ।
ਕੋਈ ਧਮਕੀ ਧਮਕੀ ਜਾਂ ਕੋਈ ਪਹਿਲਾਂ ਆਈ ਸੀ?
ਹਾਂਜੀ, ਵੈਸੇ ਲੜਾਈ ਹੋਈ ਸੀਗੀ ਜੇਲ੍ਹ ਦੇ ਵਿੱਚ ਇਹਨਾਂ ਦੀ ਉਹਦੇ ਨਾਲ। ਵੈਸੇ ਤਾਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਮੈਨੂੰ ਜੱਗੂ ਤੋਂ ਖਤਰਾ, ਮੈਨੂੰ ਜੱਗੂ ਤੋਂ ਖਤਰਾ ਹੈ।
ਕਦੋਂ ਕੁ ਹੋਈ ਸੀ ਲੜਾਈ, ਕੁਛ ਪਤਾ ਹੈ ਜੀ?
ਜੇਲ੍ਹ 'ਚ ਹੀ ਹੋਈ ਸੀਗੀ ਭਾਜੀ, ਪਰਚਾ ਦਰਜ ਸੀ, ਉਹਦੀ ਤਰੀਕ ਸੀਗੀ ਕੱਲ੍ਹ ਪਰਸੋਂ, 24 ਤਰੀਕ ਨੂੰ ਉਹਦੀ ਤਰੀਕ ਸੀਗੀ ਜੱਗੂ ਦੀ, ਭੁਗਤ ਕੇ ਆਏ ਸੀਗੇ।
ਜਿਹੜੀ ਜੇਲ੍ਹ ਵਿੱਚ ਬੰਦ ਸੀ, ਉਹ ਕਿੰਨੇ ਚਿਰ ਦੀ ਪੈਰੋਲ ਵਾਸਤੇ, ਛੁੱਟੀ ਵਾਸਤੇ ਗਏ ਸੀ?
ਇਹ 14 ਦਿਨਾਂ ਦੀ ਪੈਰੋਲ ਸੀਗੀ, ਉਹਨੂੰ ਫਤਾਹਪੁਰ ਜੇਲ੍ਹ 'ਚ ਬੰਦ ਸੀ। ਹਾਂਜੀ।
ਤਾਂ ਬਿਲਕੁਲ ਇਹ ਸਨ ਜਗਜੀਤ ਸਿੰਘ ਦੇ ਪਤਨੀ ਧਰਮ ਦੀ, ਔਰ ਜਿਨ੍ਹਾਂ ਦੀ ਜਿਹੜੀ ਹੈ ਉਹ 14 ਦਿਨ ਦੀ ਪੈਰੋਲ ਤੇ ਜਿਹੜੇ ਉਹ ਆਏ ਸੀ। ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜਿਹੜੀ ਆ ਉਹ ਗੱਲਬਾਤ ਕਰ ਲੈਂਦੇ ਆ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਇਹ ਘਟਨਾ ਜਿਹੜੀ ਵਾਪਰੀ ਹੈ। ਪਾਪਾ ਜੀ, ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਘਟਨਾ ਜਿਹੜੀ ਆ ਅੱਜ ਵਾਪਰੀ ਹੈ, ਜੋ ਅੱਜ ਹੋਇਆ ਆਪਣਾ? ਹਾਂਜੀ, ਕਿੰਨੇ ਕਿੰਨੇ ਵਜੇ ਦੀ ਗੱਲ ਹੈ ਮਾਤਾ ਜੀ, ਤੁਹਾਨੂੰ ਪਤਾ ਕੁਛ?
ਭਾਜੀ, 5 ਮਿੰਟ ਘੱਟ 12 ਦੀ ਗੱਲ ਆ, 9:30 ਵਜੇ ਘਰੋਂ ਗਏ ਆ।
12 ਵਜੇ ਦੀ ਗੱਲ ਆ। ਹਾਂ, ਗੱਡੀ ਆਈ ਹੈ ਤੇ ਪਿੱਛੇ ਨੂੰ ਐਂ ਕਰਕੇ ਮੋੜ ਨਹੀਂ ਲੱਗਾ, ਮੋੜ ਕੇ ਲਾਉਂਦਾ ਹੁੰਦਾ ਸੀ ਤੇ ਚੱਲ ਗਈ ਤੇ ਮੈਂ ਨਹੀਂ ਆ ਪ੍ਰਭ ਬੂਹਾ ਖੋਲ, ਬੂਹਾ ਖੋਲਿਆ ਤੇ ਪਤਾ ਹੀ ਨਹੀਂ ਲੱਗਾ। ਮੁੜ ਕੇ ਮੈਂ ਇੱਥੇ ਬੈਠੀ ਲਾਗੇ ਖਲੋਤੀ ਆ ਤੇ ਗੱਡੀ, ਮੈਂ ਕਿਹਾ ਗੱਡੀ ਕਿੱਥੇ ਲੈ ਗਿਆ ਵਾ? ਇਹਨੇ ਜਾਂਗਰਾ ਮਾਰੀਆਂ, ਮੈਂ ਮਗਰ ਦੌੜੀ ਆ ਤੇ ਉਦੋਂ ਨੂੰ ਜਦੋਂ ਨੂੰ ਮੈਂ ਗਈ ਉਦੋਂ ਨੂੰ ਗੱਡੀ 'ਚ ਐਂ ਡਿੱਗ ਪਿਆ ਥੱਲੇ ਤੇ ਗੱਡੀ ਤਾਂ ਚੜ੍ਹ ਕੇ ਨਾ ਭਰੇ ਉਹ ਬਗਾਨੇ ਬੂਹੇ ਦੇ ਗਾੜੀ ਉੱਥੇ। ਹਾਂਜੀ, ਹਸਪਤਾਲ। ਫਿਰ ਮੈਂ ਮੁੰਡਾ ਮੇਰਾ, ਸਾਡਾ ਪੋਤਾ ਹੀ ਲੱਗਦਾ ਹਰਮਨ, ਪੁਲਿਸ 'ਚ, ਫਿਰ ਮੈਂ ਉਹਨੂੰ ਫੋਨ ਕੀਤਾ, ਉਹ ਫਿਰ ਆਏ।
ਬਿਲਕੁਲ ਇਹ ਨੇ ਧਰਮਜੀਤ ਸਿੰਘ ਧਰਮਾ ਦੀ ਮਾਤਾ ਜੀ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਔਰ ਉਹਨਾਂ ਦਾ ਕਹਿਣਾ ਕਿ ਤਕਰੀਬਨ, ਜਿਵੇਂ ਪਤਨੀ ਨੇ ਦੱਸਿਆ ਕਿ ਤਕਰੀਬਨ ਤਿੰਨ ਜਣੇ ਜਿਹੜੇ ਆ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਔਰ ਜਿਸ ਤੋਂ ਬਾਅਦ ਨੌਜਵਾਨਾਂ ਵੱਲੋਂ ਤਾਬੜਤੋੜ ਜਿਹੜੀਆਂ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵਿੱਚੋਂ ਇੱਕ ਮੋਨਾ, ਦੋ ਸਰਦਾਰ ਸੀ, ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਔਰ ਬਾਅਦ ਦੇ ਵਿੱਚ ਜਿਹੜੀ ਹੈ ਉਹ ਮੌਕੇ ਤੇ ਜਿਹੜਾ ਧਰਮਵੀਰ ਸਿੰਘ ਜਰਮਾ ਜ਼ਖਮੀ ਹੁੰਦਾ, ਹਸਪਤਾਲ ਲਿਜਾਇਆ ਜਾਂਦਾ ਤੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ। ਪੁਲਿਸ ਮੁਲਾਜ਼ਮਾਂ ਦੇ ਨਾਲ, ਸੀਨੀਅਰ ਪੁਲਿਸ ਅਧਿਕਾਰੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਪੂਰਾ ਮਾਮਲਾ ਕੀ ਹੈ। ਏਸੀਪੀ ਸ਼ਿਵਦਰਸ਼ਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਕਿ ਸਾਰੀ ਘਟਨਾ ਜਿਹੜੀ ਹੈ ਉਹ ਕਿਸ ਤਰ੍ਹਾਂ ਦੇ ਨਾਲ ਵਾਪਰੀ ਹੈ। ਹਾਂਜੀ ਸਰ, ਕੀ ਮਾਮਲਾ ਹੈ ਜੀ, ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਘਟਨਾ ਵਾਪਰੀ?
ਇਹ ਸਾਨੂੰ ਇਤਲਾਹ ਮਿਲੀ ਸੀ ਕਿ ਧਰਮਜੀਤ ਸਿੰਘ ਧਰਮਾ ਸਨ of Darshan Singh, ਇਹ ਛਾਟੇ ਦਵਾਈਆਂ ਵਾਲੇ ਬਾਜ਼ਾਰ 'ਚ ਆਜ਼ਾਦ ਰੋਡ ਤੇ ਰਹਿੰਦਾ ਵਾ, ਹੁਕਮ ਚੰਦ ਕਲੋਨੀ। ਇਹ 2012 ਵਿੱਚ ਏਐਸਆਈ ਰਵਿੰਦਰਪਾਲ ਦੇ ਕਤਲ ਕੇਸ ਵਿੱਚ ਸਜ਼ਾ ਹੋਈ ਸੀ, ਜੇਲ੍ਹ ਵਿੱਚ ਸੀ ਤੇ 12 ਤਰੀਕ ਨੂੰ ਪੈਰੋਲ ਤੇ ਆਇਆ ਸੀ। ਅੱਜ ਕਰੀਬ 12 ਕੁ ਵਜੇ ਆਪਣੇ ਘਰ ਦੇ ਬਾਹਰ ਆਪਣੀ ਗੱਡੀ ਪਾਰਕ ਕਰ ਰਿਹਾ ਸੀ। ਵਾਈਫ ਇਹਨਾਂ ਦੀ ਬਾਹਰ ਖੜੀ ਸੀ ਤੇ ਤਿੰਨ ਨੌਜਵਾਨ ਆਏ, ਉਹਨੇ ਇੱਕਦਮ ਜਿਹੜੇ ਇਹਨਾਂ ਤੇ ਗੋਲੀਆਂ ਮਾਰ ਦਿੱਤੀਆਂ, ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਤੇ ਉੱਥੇ ਇਹਨਾਂ ਦਾ ਪਤਾ ਲੱਗਾ ਮੌਤ ਹੋ ਗਈ।
ਪਤਾ ਲੱਗਾ ਕਿ ਪਹਿਲਾਂ ਵੀ ਜੱਗੂ ਭਗਵਾਨਪੁਰੀ ਵੱਲੋਂ ਧਮਕੀ ਜਿਹੜੀ ਆਈ ਹੋਈ ਸੀ।
ਅਸੀਂ ਮੌਕੇ ਤੇ ਪਹੁੰਚੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਊਗੀ। ਫਿਲਹਾਲ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਨਹੀਂ ਹੈ।
ਫਿਲਹਾਲ ਮੌਤ
ਹਾਂ, ਹੁਣ ਸਾਨੂੰ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਤੇ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ ਜੀ।
ਕਿੰਨੇ ਰੌਂਦ ਜਿਹੜੀਆਂ ਗੋਲੀਆਂ ਚੱਲੀਆਂ ਨੇ?
ਸਾਡੀ ਇਨਵੈਸਟੀਗੇਸ਼ਨ ਜਿਹੜੀ ਫੋਰੈਂਸਿਕ ਟੀਮ ਜਿਹੜੀ ਆਈ ਹੈ, ਮੌਕੇ ਤੇ ਕਾਰਵਾਈ ਕਰ ਰਹੀ ਹੈ, ਖੋਲ ਇਕੱਠੇ ਕਰ ਰਹੀ ਹੈ ਤੇ ਉਸ ਤੋਂ ਬਾਅਦ ਹੀ ਜਦੋਂ ਆਪਣੀ ਕਾਰਵਾਈ ਮੁਕੰਮਲ ਕਰ ਲਈ, ਫਿਰ ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿੰਨੇ ਰੌਂਦ ਫਾਇਰ ਹੋਏ।
ਕੋਈ ਹੋਰ ਕਿਸੇ ਨਾਲ ਰੰਜਿਸ਼ ਵੀ ਹੈਗੀ ਸੀਗੀ ਪਹਿਲਾਂ, ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਹੋਵੇ?
ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗਿਆ ਵੀ ਕਿਸ ਰੰਜਿਸ਼ ਜਾਂ ਕਿਹਨੇ ਕੀਤਾ ਜੀ।
ਤਾਂ ਬਿਲਕੁਲ ਜੀ, ਏਸੀਪੀ ਸ਼ਿਵਦਰਸ਼ਨ ਸਨ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਫਿਲਹਾਲ ਜੇ ਗੱਲ ਕਰੀਏ ਤਾਂ ਧਰਮਜੀਤ ਸਿੰਘ ਧਰਮਾ ਜਿਹੜਾ ਫਿਲਹਾਲ ਪੈਰੋਲ ਤੇ ਜਿਹੜਾ ਬਾਹਰ ਆਇਆ ਹੋਇਆ ਸੀ। ਅੱਜ ਰਾਤ ਤਕਰੀਬਨ 12 ਵਜੇ ਜਦੋਂ ਉਹ ਆਪਣੇ ਘਰ ਦੇ ਬਾਹਰ ਆਉਂਦਾ, ਗੱਡੀ ਉਸ ਵੱਲੋਂ ਪਾਰਕ ਕੀਤੀ ਜਾਂਦੀ ਹੈ, ਤਾਂ ਫਿਰ ਮੌਕੇ ਤੇ ਜਿਹੜੇ ਆ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ, ਜਿਨ੍ਹਾਂ ਵੱਲੋਂ ਗੋਲੀਆਂ ਜਿਹੜੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਜਿਹੜੀ ਹੈ ਉਹ ਇਸ ਦੀ ਮੌਤ ਹੋ ਜਾਂਦੀ ਹੈ। ਪਹਿਲਾਂ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਜਾਂਦਾ, ਹਸਪਤਾਲ ਦੇ ਵਿੱਚ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਜਿਹੜਾ ਉਹ ਐਲਾਨ ਕਰ ਦਿੱਤਾ ਜਾਂਦਾ। ਜੇਕਰ ਗੱਲ ਕਰੀਏ ਤਾਂ ਏਐਸਆਈ ਕਤਲਕਾਂਡ ਮਾਮਲੇ ਦੇ ਵਿੱਚ ਰਣਜੀਤ ਸਿੰਘ ਰਾਣਾ ਦੇ ਨਾਲ ਧਰਮਜੀਤ ਸਿੰਘ ਧਰਮਾ ਵੀ ਜਿਹੜਾ ਉਹ ਜੇਲ੍ਹ ਵਿੱਚ ਬੰਦ ਸਨ ਔਰ ਫਿਲਹਾਲ ਪੁਲਿਸ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਜਿਹੜੀ ਹੈ ਕਰ ਰਹੀ ਹੈ। ਏਸੀਪੀ ਸ਼ਿਵਦਰਸ਼ਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਸਾਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਏਸੀਪੀ ਸ਼ਿਵਦਰਸ਼ਨ ਜਿਹੜੇ ਨੇ ਮੌਕੇ ਤੇ ਮੌਜੂਦ ਨੇ। ਤਕਰੀਬਨ 7 ਤੋਂ 8 ਖੋਲ ਜਿਹੜੇ ਆ ਪੁਲਿਸ ਨੂੰ ਹੁਣ ਤੱਕ ਬਰਾਮਦ ਹੋਏ ਨੇ। ਪੁਲਿਸ ਵੱਲੋਂ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸਾਰੇ ਮਾਮਲੇ ਦੀ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰਦੇ, ਘਰ ਦੇ ਬਾਹਰ ਸ਼ਰੇਆਮ ਜਿਹੜਾ ਉਹ ਕਤਲ ਜਿਹੜਾ ਕਰ ਦਿੱਤਾ ਗਿਆ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨਾਂ ਵੱਲੋਂ ਔਰ ਜਿਹੜੀ ਪਤਾ ਲੱਗਾ ਕਿ ਧਰਮਜੀਤ ਸਿੰਘ ਧਰਮਾ ਨੂੰ ਜਿਹੜਾ ਉਹ ਜੱਗੂ ਭਗਵਾਨਪੁਰੀਆ ਵੱਲੋਂ ਵੀ ਧਮਕੀਆਂ ਜਿਹੜੀਆਂ ਆਈਆਂ ਸੀ ਔਰ ਏਸੀਪੀ ਸ਼ਿਵਦਰਸ਼ਨ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਪੂਰੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਜਿਹੜਾ ਨਿਕਲ ਕੇ ਸਾਹਮਣੇ ਆਵੇਗਾ ਕਿ ਆਖਰ ਇਹ ਗੋਲੀਆਂ ਮਾਰਨ ਵਾਲੇ ਸ਼ਖਸ ਜਿਹੜੇ ਆ ਉਹ ਕੌਣ ਸਨ ਔਰ ਫਿਲਹਾਲ ਜਿਹੜੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਸਾਰੇ ਮਾਮਲੇ ਦੀ ਕੀਤੀ ਜਾ ਰਹੀ ਹੈ। 2012 ਦੇ ਵਿੱਚ ਛੇਹਰਟਾ ਚੌਂਕ ਦੇ ਵਿੱਚ ਇੱਕ ਏਐਸਆਈ ਕਤਲਕਾਂਡ ਵਾਪਰਦਾ, ਜਿਸ ਤੋਂ ਬਾਅਦ ਜਿਹੜਾ ਇਹ ਰਣਜੀਤ ਸਿੰਘ ਰਾਣਾ ਦੇ ਸਮੇਤ ਧਰਮਜੀਤ ਸਿੰਘ ਧਰਮਾ ਵੀ ਜੇਲ੍ਹ ਦੇ ਵਿੱਚ ਬੰਦ ਸਨ, ਪਰ ਫਿਲਹਾਲ ਪੈਰੋਲ ਤੇ ਆਏ ਹੋਏ ਸਨ। ਰਾਤ 12 ਵਜੇ ਦੇ ਕਰੀਬ ਜਿਹੜੇ ਆਪਣੇ ਘਰੇ ਜਦੋਂ ਬਾਹਰ ਗੱਡੀ ਪਾਰਕ ਕਰਨ ਲੱਗਦੇ ਨੇ ਤਾਂ ਉਹਨਾਂ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਜਿਹੜੇ ਹਮਲਾਵਰ ਹੁੰਦੇ ਨੇ, ਉਹਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੁੰਦੇ ਨੇ। ਫਿਰ ਹਸਪਤਾਲ ਜਿਹੜਾ ਲਿਜਾਇਆ ਜਾਂਦਾ, ਜਿੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਕੇ ਸਾਰੀ ਜਾਂਚ ਜਿਹੜੀ ਆ ਉਹ ਕਰਨ ਦੇ ਵਿੱਚ ਲੱਗੀ ਹੋਈ ਹੈ।